ਆਹ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਟਰੱਕ ਵਾਲੇ ਪੰਜਾਬ ਤੋਂ ਚੌਲ ਹੋਰ ਰਾਜਾਂ ਵਿੱਚ ਲਿਜਾਣ ਦਾ ਕੰਮ ਕਰਦੇ ਸਨ। ਇਦਾਂ ਹੀ ਜਦੋਂ ਇਸ ਵਾਰ ਇਹ ਪੰਜਾਬ ਤੋਂ ਚੌਲ ਲੈ ਕੇ ਗੋਦਾਮ ਵਿੱਚ ਪਹੁੰਚੇ ਤਾਂ ਉੱਥੇ ਚੌਲਾਂ ਦੀ ਪੈਕਿੰਗ ਜਿਨ੍ਹਾਂ ਤੋੜਿਆਂ ਵਿੱਚ ਹੋ ਰਹੀ ਸੀ, ਉਹਨਾਂ ਉੱਪਰ ਦਰਬਾਰ ਸਾਹਿਬ ਦੀ ਫੋਟੋ ਲੱਗੀ ਹੋਈ ਸੀ ਤੇ ਇੱਥੇ ਕੰਮ ਕਰਨ ਵਾਲੇ ਮਜ਼ਦੂਰ ਪੈਰ ਉੱਪਰ ਰੱਖ ਕੇ ਇਹਨਾਂ ਦੀ ਸਿਲਾਈ ਕਰ ਰਹੇ ਸਨ। ਇਹਨਾਂ ਟਰੱਕ ਵਾਲੇ ਵੀਰਾਂ ਨੇ ਜਦੋਂ ਇਹ ਸਭ ਦੇਖਿਆ ਤਾਂ ਉਹਨਾਂ ਨੇ ਵੀਡੀਓ ਬਣਾਉਂਦੇ ਹੋਏ ਸਾਰਾ ਹਾਲ ਦੱਸਿਆ, ਜਿਸ ਦੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹੀ ਗਲਤੀ ਨਾ ਕਰੇ।
ਭਾਈ ਸਾਹਿਬ ਜੀ, ਆਹ ਹੀ ਨਾ ਪੰਜਾਬ ਤੋਂ ਚੌਲ ਲੈ ਕੇ ਆਏ ਸੀ, ਮਹਾਰਾਸ਼ਟਰ ਪੂਨੇ ਦੇ ਕੋਲ ਪੈਂਦਾ ਜੀ ਰੰਜਨ ਗਾਉਂ, ਉੱਥੋਂ ਹੀ ਨਾ ਚੌਲ ਲੈ ਕੇ ਆਏ ਸੀ। ਤੇ ਕੱਲ ਨਾ ਜਦੋਂ ਅਸੀਂ ਇਹਨਾਂ ਦੇ ਗਡਾਊਨ ਦੇ ਵਿੱਚ ਆਏ ਆ, ਇੱਥੇ ਆਣ ਕੇ ਅਸੀਂ ਨਾ ਇਹਨਾਂ ਦੇ ਦੇਖਿਆ ਵੀ ਇਹਨਾਂ ਦੇ ਨਾ ਚੌਲਾਂ ਦੀ ਜਿਹੜੀ ਲੋਡਿੰਗ ਆ, ਇਹ ਨਾ ਅੱਜ ਪੰਜਾਹ ਕਿਲੋ ਦੀ ਪੈਕਿੰਗ ਪੰਜਾਬ ਤੋਂ ਮੰਗਾ ਕੇ ਤੇ ਅੱਗੇ ਨਾ ਦਸ ਵੀਹ ਪੰਜ ਵੀਹ ਪੰਜਾਹ ਕਿਲੋ ਜਿਵੇਂ ਪੈਕਿੰਗ ਛੋਟੀ ਵੱਡੀ ਇਹ ਕਰਦੇ ਆ, ਇਹ ਗਾਂਹ ਬ੍ਰਾਂਡ ਬਣਾ ਕੇ ਵੇਚਦੇ ਆ। ਅਸੀਂ ਜਦੋਂ ਕੱਲ ਵੇਖਿਆ ਵੀ ਇਹ ਨਾ ਇੱਕ ਬ੍ਰਾਂਡ ਤਿਆਰ ਕਰ ਰਹੇ ਸੀਗੇ ਜਿਹਦੇ ਉੱਤੇ ਲਿਖਿਆ ਹੋਇਆ ਸਪਨੋਂ ਕਾ ਮੰਦਿਰ, ਤੇ ਆਹ ਵੇਖੋ ਇਹ ਨਾ ਦਰਬਾਰ ਸਾਹਿਬ ਦੀ ਫੋਟੋ ਲੱਗੀ ਹੋਈ ਆ ਉੱਤੇ, ਤਸਵੀਰ ਦਰਬਾਰ ਸਾਹਿਬ ਦੀ ਤਸਵੀਰ ਲਾ ਕੇ ਤੇ ਇਹ ਇੱਧਰ ਵੇਖੋ ਪੈਕਿੰਗ ਕਰ ਰਹੇ ਆ ਤੇ ਬਾਜ਼ਾਰ ਦੇ ਵਿੱਚ, ਹੋਟਲਾਂ ਦੇ ਵਿੱਚ, ਦੁਕਾਨਾਂ ਦੇ ਉੱਪਰ ਜਾਂਦਾ। ਤੇ ਇਹਦੀ ਕੱਲ ਇਹ ਸਿਲਾਈ ਕਰ ਰਹੇ ਸੀਗੇ ਉੱਤੇ ਪੈਰ ਰੱਖ ਕੇ, ਉੱਤੇ ਚੜ੍ਹ ਕੇ, ਤੇ ਪੈਰਾਂ ਦੇ ਵਿੱਚ ਆ ਰਿਹਾ ਸੀ। ਆ ਲੇਬਰ ਆ, ਭਈਆਂ ਦੀ ਲੇਬਰ ਆ, ਦਿਹਾੜੀ, ਇਹ ਬੀੜੀਆਂ ਪੀ ਰਹੇ ਸੀ, ਸਾਰਾ ਕੁਝ ਇੱਥੇ ਜਰਦਾ ਮਲ ਰਿਹਾ ਸੀ ਤੇ ਤਸਵੀਰ ਦੀ ਗੁਰਦੁਆਰਾ ਸਾਹਿਬ ਦੀ ਆ ਸਰੂਪ ਦੀ ਆਪਣੇ ਬੇਇੱਜ਼ਤੀ ਹੋ ਰਹੀ ਸੀ ਸਾਡੀ।